ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਵਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਗਿਆ ਇਹ। ਲੰਡਿਆਂ ਤੋਂ ਜਿਉਣ ਵਾਲੇ ਨੂੰ ਜਿਹੜੀ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਮਿੱਤਰੋ ਬਾਈ ਹੁਣਾਂ ਦਾ ਬਾਹਰ ਖੇਤਾਂ ਦੇ ਵਿੱਚ 1 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਘਰ ਆ ਜਾਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਨੀਲੀ ਰਾਵੀ ਨਸਲ ਦਾ ਬੇਹੱਦ ਸ਼ੌਂਕ ਆ। ਉਸੇ ਸ਼ੌਂਕ ਦੇ ਵਿੱਚ ਇੱਕ ਝੋਟੀ ਪਹਿਲਾ ਸੂਆ ਸੂਣ ਦੇ ਲਈ ਨੀਲੀ ਰਾਵੀ ਨਸਲ ਦੇ ਵਿੱਚ ਰੋਡਿਆਂ ਵਾਲੀ ਬਲੱਡ ਲਾਈਨ ਦੇ ਵਿੱਚੋਂ ਇਹ ਕਰਮਾਂ ਵਾਲੀ ਮਿੱਤਰੋ ਕਿੰਨੇ ਦਿਨਾਂ ਦੀ ਕੱਚੀ ਆ, ਉਹ ਤੁਹਾਨੂੰ ਸਾਰੀ ਜਾਣਕਾਰੀ ਇਹਦੀ ਮੈਂ ਦੇ ਦਿੰਦਾ। ਲੈ ਵੀ ਮਿੱਤਰੋ, ਇਹਨੂੰ ਮੈਂ ਤਿਆਰੀ ਤੁਹਾਨੂੰ ਵਿਖਾ ਦਿੰਦਾ, ਕਿਉਂਕਿ ਕਰਮਾਂ ਵਾਲੀ ਡਰਦੀ ਵੱਧ ਆ ਥੋੜੀ ਜਿਹੀ ਝੋਟੀ। ਲੇਵੇ ਭਾਂਡੇ ਵੱਲੋਂ ਪੂਰੀ ਖਬਰਦਾਰ, ਓਕੇ ਦੀ ਰਿਪੋਰਟ, ਹਰ ਪੱਖ ਤੋਂ ਝੋਟੀ ਦੀ ਮਜ਼ਬੂਤੀ, ਸੀਲ ਵਾਲੇ ਪੱਖ ਤੋਂ ਝੋਟੀ ਦੀ ਮਜ਼ਬੂਤੀ, ਲੇਵੇ ਵਾਲੇ ਪੱਖ ਤੋਂ ਝੋਟੀ ਬੜੀ ਜ਼ਬਰਦਸਤ ਤਿਆਰ ਹੋਈ ਹੋਈ ਆ। ਦਿਨ ਇੱਕ ਅੱਧਾ ਜ਼ਰੂਰ ਹਜੇ ਲੈ ਜੂਗੀ ਮਿੱਤਰੋ, ਦਿਨ ਇਹਦੇ ਕੱਲ ਪੂਰੇ ਹੋ ਗਿਆ ਮਿੱਤਰੋ। ਰੇਟ ਇਹਦਾ ਜਿਹੜਾ ਉਹ ਵੀ ਤੁਹਾਨੂੰ ਦੱਸੂਗਾ, ਪ੍ਰੋਪਰ ਜਾਣਕਾਰੀ ਦੇ ਨਾਲ ਵੀਡੀਓ ਮਿਲੂਗੀ, ਜਾਣਕਾਰੀ ਇਹਦੀ ਮੈਂ ਦਊਂਗਾ। ਮਾਲਕ ਕਿਸੇ ਜ਼ਰੂਰੀ ਕੰਮ ਦੇ ਵਿੱਚ ਘਰੇ ਗਏ ਹੋਏ ਆ, ਬਾਪੂ ਜੀ ਹੁਣੀ ਆਪਾਂ ਨੂੰ ਜਾਣਕਾਰੀ ਨਹੀਂ ਦੇ ਸਕਦੇ ਸੀ, ਇਸ ਕਰਕੇ ਇਹਦੀ ਡਿਟੇਲ ਜਿਹੜੀ ਤੁਹਾਨੂੰ ਹੁਣ ਸੁਣ ਲਓ ਗੌਰ ਦੇ ਨਾਲ। ਇਹ ਝੋਟੀ ਪਹਿਲਾ ਸੂਆ ਵਾ ਮਿੱਤਰੋ, ਸੂਣ ਦੇ ਵਿੱਚ ਇਹਦੇ ਦਿਨ 2-4 ਹੀ ਬਾਕੀ ਆ, ਕਿਉਂਕਿ ਜਿਹੜੇ ਕਾਗਜ਼ੀ ਦਿਨ ਹੁੰਦੇ ਆ, ਜਿਹੜੇ ਆਪਾਂ ਲਿਖੇ ਹੁੰਦੇ ਆ ਦਿਨ, ਉਹ ਇਹਦੇ ਕੱਲ ਪੂਰੇ ਹੋ ਗਏ ਆ ਮਿੱਤਰੋ। ਤਿਆਰੀ ਬੜੀ ਜ਼ਬਰਦਸਤ ਝੋਟੀ ਨੇ ਕੀਤੀ ਹੋਈ ਆ, ਰੋਡਿਆਂ ਵਾਲੀ ਬਲੱਡ ਲਾਈਨ ਦੇ ਵਿੱਚੋਂ ਆ ਇਹ ਮਿੱਤਰੋ। ਅੱਖ ਮਣਕੀ ਦੇ ਵਿੱਚ, ਚਾਰੇ ਪੈਰਾਂ ਤੇ ਨਿਸ਼ਾਨ, ਮੱਥੇ ਪਟਾ, ਸਿੰਗ ਜ਼ਰੂਰ ਰੈਲਾ, ਬਾਕੀ ਝੋਟੀ ਬਾਕਮਾਲ ਆ। ਤਿਆਰੀ ਮੁਕੰਮਲ, ਅੱਜ ਸੂ ਪਵੇ ਕੱਲ ਸੂ ਪਵੇ, ਚੰਗੇ ਸੀਮਨ ਤੋਂ ਇਹ ਕਰਮਾਂ ਵਾਲੀ ਗੱਭਣ ਆ। ਰੇਟ ਇਹਦਾ 95,000 ਰੁਪਈਆ ਵਾ, ਵਿੱਚੋਂ ਮਾਣ ਤਾਣ ਬਾਕੀ ਆ। ਤਿਆਰੀ ਤੁਹਾਨੂੰ ਮੈਂ ਇੱਕ ਵਾਰੀ ਪਿੱਛੇ ਤੋਂ ਵਿਖਾਉਣ ਦੀ ਕੋਸ਼ਿਸ਼ ਕਰਦਾ, ਜੇ ਵਿਖਾ ਲਿਆ, ਇਹਨੇ ਡਰਦੀ ਆ ਥੋੜਾ ਜਿਹਾ ਇਹ। ਲੈ ਵੀ ਮਿੱਤਰੋ, ਵੇਖ ਸਕਦੇ ਇੱਕ ਵਾਰੀ ਤੁਸੀਂ ਇਹਨੂੰ, ਤਿਆਰੀ ਬਹੁਤ ਸੋਹਣੀ ਕੀਤੀ। ਬਾਪੂ ਬੈਠੀ ਥੱਲੇ ਹੀ ਇਹਦੇ। ਲੈ ਲੇਵਾ ਲੂਵਾ ਤਾਂ ਪੂਰਾ ਇਹਨੇ ਨਾ ਕਰਮ ਵਾਲੀ ਨੇ ਰਿਕਾਰਡ ਤੋੜ ਹੀ ਤਿਆਰ ਕੀਤਾ, ਥਣ ਬੜਾ ਚੰਗਾ। ਬਾਈ ਜਿਹੜੇ ਭਰਾ ਨੇ ਘਰੇ ਰੱਖਣ ਨੂੰ ਝੋਟੀ ਲੈਣੀ ਆ, ਕਰਨੀ ਤੁਸੀਂ ਆਪਦੀ ਮਰਜ਼ੀ ਆ, ਕਿਉਂਕਿ ਹਮੇਸ਼ਾ ਮੈਂ ਕੋਸ਼ਿਸ਼ ਕਰਦਾ ਹੁੰਨਾ, ਕਿਉਂਕਿ ਇਹਨਾਂ ਕਰਮਾਂ ਵਾਲੀਆਂ ਦਾ ਦੁੱਧ ਆ ਜਿਹੜਾ ਉਹ ਮਿੱਤਰੋ ਆਪਣੀ ਖੁਰਲੀ ਦੇ ਵਿੱਚ ਇਹਨਾਂ ਦੀ ਸਾਂਭ ਕਰ ਲਾਂਗੇ ਤੇ ਇਹਨਾਂ ਦੇ ਥੱਲੋਂ ਚੋ ਲਾਂਗੇ। ਜੇ ਬੰਨ੍ਹ ਕੇ ਮੇਰੇ ਵਾਂਗੂ ਕੁੱਟੀ ਤਾਸ ਜਾਣੀ ਆ ਬਾਹਰ ਜਾ ਕੇ, ਫਿਰ ਨਹੀਂ ਇਹਨੇ ਕੁਝ ਦੇਣਾ ਮਿੱਤਰੋ। ਰੇਟ ਇਹਦਾ 95,000 ਰੁਪਈਆ, ਵਿੱਚੋਂ ਲਾਡ ਪਿਆਰ ਹੋਊਗਾ। ਲਾਡ ਪਿਆਰ ਦਾ ਮਤਲਬ ਇਹ ਹੁੰਦਾ ਵੀ ਥੋੜੀ ਬਹੁਤੀ ਕਟੌਤੀ ਹੋਊਗੀ, ਹੁਣ ਬਾਹਲਾ ਫਰਕ ਨਹੀਂ ਪੈਣਾ। ਵੀਰ ਦਾ ਨੰਬਰ ਮੈਂ ਸਕਰੀਨ ਦੇ ਉੱਤੇ ਚਲਾ ਦੂੰਗਾ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਪਿੰਡ ਲੰਡਿਆ ਤੇ ਜ਼ਿਲ੍ਹਾ ਮੋਗਾ ਵਾ।